ਆਪਣੇ ਮਾਨਯੋਗ ਸੀਐਮ ਸਾਹਿਬ ਅਤੇ ਬਡੇ ਡੀਜੀਪੀ ਸਾਹਿਬ ਦੇਖੋ ਜਿਹੜੀ ਇਹ ਜੁਧ ਮਸਲਾ ਹੈ ਜਿਹਦੇ ਨੂੰ ਨਵੇਂ ਤਰ੍ਹਾਂ ਦਿੱਤਾ ਉਹਦੇ ਕੇਸਾਂ ਦਾ ਹੰਕਾਰਣ ਦੇ ਦੋਵੇਂ ਹਲਕੇ ਦੇ ਵਿੱਚ ਅਜਿਹਾ ਕੋਰਪੋਰੇਸ਼ਨ ਨੇ ਚਲਾਇਆ ਜਾ ਰਿਹਾ ਹੈ ਕਿ ਇਹ ਵੀ ਕੈਬਿਨਟ ਉਹਦੀ ਅਟਾਤਰਤਾ ਕਰ ਰਿਹਾ ਹੈ ਕਿ ਤੇ ਸਾਡੀ ਕਾਫੀ ਪੋਸਟ ਲਾਈ ਗਈ ਹੈ ਤੇ ਆਪਾਂ ਬੰਦੇ ਵੀ ਗੌਲ ਦਾ ਕਰ ਲਏ ਆ ਮੇਰੇ ਤੱਕ ਜਿਹੜੀ ਵੱਡੀ ਕਾਰਵਾਈ ਹੈ ਉਹ ਵੀ ਕੀਤੀ ਜਾ ਰਹੀ ਹੈ ਕੋਈ ਰਿਕਵਰੀ ਰਿਕਵਰੀ ਹੁਣ ਤੱਕ ਜਾਂ ਕੁਝ ਥੋੜਾ ਬੁੱਤਾ ਸਾਹਮਣੇ ਆਇਆ ਹੋਵੇ ਅਜੇ ਜੇ ਸਾਡੀ ਪਲੇਸ ਦੀ ਕਾਰਵਾਈ ਚੱਲ ਰਹੀ ਹੈ ਇਸੇ ਵਾਰ ਵੀ ਜੇ ਸਾਡੇ ਸਾਡਾ ਕਾਪੋਟ ਜਗਾ ਚੰਪਫੁੱਲ ਹੋਇਆ ਹੋਵੇਗਾ ਤੇ ਇਸ ਵਾਰ ਵੀ ਇਹਦੇ ਨਸ਼ਾ ਵਿਰੁੱਧ ਦੇ ਵਿੱਚ ਜਿਹੜੇ ਕਦਮੇ ਫੜੇ ਜਾਣਗੇ ਉਹ ਬਹੁਤ ਸਖਤ ਕਰਵਾਈ ਕੀਤੀ ਜਾਏਗੀ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਈ ਜਿਹੜੀ ਇਹ ਜਿਹੜੀ ਆਪ ਸਰਹਾਨ ਦੇ ਵਿੱਚ ਸਾਡੀ ਕਾਰਵਾਈ ਚੱਲਦੀ ਪਈ ਹੈ ਨਸ਼ਿਆਂ ਦੇ ਵਿਰੁੱਧ ਇਹਨਾਂ ਪਬਲਿਕ ਦਾ ਵੀ ਬੜਾ ਸਪੋਰਟ ਮਿਲ ਰਿਹਾ ਹੈ ਤੇ ਪੁਲਿਸ ਦੀ ਵੀ ਬੜੀ ਚਾਹਤ ਹੈ ਕਿ ਆਪਾਂ ਇਹ ਮੁਹਿੰਮ ਦੇ ਤਹਿਤ ਜਿਹੜਾ ਹੈ ਕੰਮ ਪਰ ਕੀ ਜਿਵੇਂ ਪਵਨ ਗ੍ਰੰਥੋਂ ਨੇ ਆਪਾਂ ਡਰੱਗ ਫਿਲਟਰਸ ਨੇ ਜਿਹੜੇ ਇਹ ਜਿਹੜੇ ਵੱਡੇ ਸਟਰੇਪ ਬੀਡ ਦਾ ਆਪਾਂ ਕਹਿੰਦੇ ਪਵਨ ਜਿਹੜੀ ਜੇ ਤੁਹਾਡੇ ਵੱਲੋਂ ਐਸਐਸਐਮ ਸਾਹਿਬ ਸਾਡੀ ਕਲੀਅਰ ਹੈ ਜੀ ਜੇ ਇਹ ਜਿਹੜਾ ਮਸ਼ੀਨ ਦਾ ਕੰਮ ਆ ਗਿਆ ਦਾ ਇਹ ਕੰਮ ਆ ਗਿਆ ਮੈਂ ਤਾਂ ਬਹੁਤ ਚੁੜੀ ਰੱਖਣਾ ਅਸੀਂ ਕਰਨ ਦੇ ਦਾਇਰੇ ਦੇ ਅੰਦਰ ਰਹਿ ਕੇ ਸੱਤ ਤੋਂ 7 ਵਜੇ ਦਿਨ ਲਾਗੂ ਕਰ ਲਈਏ ਉਹ ਜ਼ਰੂਰ ਕੀਤੀ ਜਾਵੇ